ਅ, ਹਾਂਜੀ ਸਰ, ਇੱਕ ਹੋਟਲ ਦੇ ਵਿੱਚ ਇੱਕ ਲੇਡੀ ਦੀ ਡੈੱਡ ਬੋਡੀ ਮਿਲੀ ਹੈ, ਕੀ ਸਾਰਾ ਮਾਮਲਾ ਹੈ?
ਅਹ ਜੀ ਸਾਨੂੰ ਪੰਦਰਾਂ ਗਿਆਰਾਂ ਪੱਚੀ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਲੇਡੀ ਦੀ ਡੈੱਡ ਬਾਡੀ ਹੋਟਲ ਖੁੱਲਰ ਦੇ ਕਮਰਾ ਨੰਬਰ ਇੱਕ ਸੌ ਚਾਰ ਦੇ ਵਿੱਚ ਬੈੱਡ ਦੇ ਉੱਪਰ ਮਿਲੀ ਹੈ, ਜਿਸ ਤੇ ਮੌਕਾ ਤੇ ਪੁੱਜ ਕੇ ਜਿਹੜੀ ਆ ਤਫਤੀਸ਼ ਕੀਤੀ ਤੇ ਜਿਸ ਤੋਂ ਪਾਇਆ ਗਿਆ ਕਿ ਉਹ ਲੇਡੀ ਕਿਸੇ ਵਿਅਕਤੀ ਦੇ ਨਾਲ ਬੀਤੀ ਸ਼ਾਮ ਛੇ ਸਾਢੇ ਛੇ ਵਜੇ ਹੋਟਲ 'ਚ ਆਈ ਸੀ ਤੇ ਜਿਨ੍ਹਾਂ ਨਾਲ ਇੱਕ ਬੱਚਾ ਵੀ ਸੀ, ਜੋ ਸਵੇਰੇ ਬੱਚੇ ਦੇ ਰੋਣ ਦੀ ਆਵਾਜ਼ ਸੁਣ ਕੇ ਸਟਾਫ ਨੇ ਦੇਖਿਆ ਤੇ ਬਾਡੀ ਪਈ ਸੀ, ਜੋ ਬਾਡੀ ਦੀ ਗਰਦਨ ਤੇ ਜਿਹੜਾ ਨਿਸ਼ਾਨ ਸੀ, ਜਿਸ ਤੋਂ ਜਾਪਦਾ ਸੀ ਕਿ ਨਾਲ ਆਏ ਵਿਅਕਤੀ ਨੇ ਗਲਾ ਘੁੱਟ ਕੇ ਔਰਤ ਦਾ ਕਤਲ ਕੀਤਾ ਹੈ, ਅ, ਜਿਸ ਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਬੁਲਾਇਆ ਗਿਆ। ਮ੍ਰਿਤਕਾ ਦੇ ਜਿਹੜਾ ਭਰਾ ਆ ਅ, ਇੰਦਰਜੀਤ ਸਿੰਘ ਵਾਸੀ ਮੁਕਤਸਰ ਦੇ ਬਿਆਨ ਦਰਜ ਕੀਤੇ ਗਏ, ਜਿਸ ਨੇ ਦੱਸਿਆ ਕਿ ਉਸ ਦੀ ਭੈਣ ਵੀਰਪਾਲ ਕੌਰ, ਜਿਸ ਦੀ ਸ਼ਾਦੀ ਜਿਹੜੀ ਹੈ ਰਸਾਲ ਸਿੰਘ ਵਾਸੀ ਪੂਨੀਆ, ਥਾਣਾ ਸਦਰ ਪੱਟੀ, ਜ਼ਿਲ੍ਹਾ ਤਰਨਤਾਰਨ ਨਾਲ ਕਰੀਬ ਸੱਤ ਅੱਠ ਸਾਲ ਪਹਿਲਾਂ ਹੋਈ ਸੀ, ਜਿਨ੍ਹਾਂ ਦੇ ਦੋ ਜੁੜਵਾ ਬੱਚੇ, ਉਮਰ ਕਰੀਬ ਪੰਜ ਛੇ ਸਾਲ ਹੈ। ਜੋ ਅਰਸੇ ਦੌਰਾਨ ਹੀ ਜਿਹੜੀ ਉਹਨਾਂ ਦੀ ਭੈਣ ਵੀਰਪਾਲ ਕੌਰ ਸੀ, ਉਹਨਾਂ ਦੇ ਗੁਆਂਢ ਰਹਿੰਦੇ ਵਿਅਕਤੀ ਗੁਰਮੀਤ ਸਿੰਘ ਨਾਲ ਜਿਹੜੇ ਨਜਾਇਜ਼ ਸੰਬੰਧ ਜਿਹੜੇ ਬਣ ਗਏ ਸੀ, ਜਿਸ ਦਾ ਪਤਾ ਰਸਾਲ ਸਿੰਘ ਨੂੰ ਲੱਗਣ ਤੇ ਦੋਵਾਂ ਚ ਅਣਬਣ ਰਹਿੰਦੀ ਸੀ, ਜਿਸ ਕਾਰਨ ਜਿਹੜੀ ਵੀਰਪਾਲ ਕੌਰ ਆਪਣੇ ਬੱਚਿਆਂ ਸਮੇਤ ਆਪਣੇ ਪੇਕੇ ਘਰ ਮੁਕਤਸਰ ਰਹਿ ਰਹੀ ਸੀ, ਜੋ ਮਿਤੀ ਚੌਦਾਂ ਗਿਆਰਾਂ ਪੱਚੀ ਨੂੰ ਆਪਣੇ ਘਰ ਇਹ ਕਹਿ ਕੇ ਆਈ ਸੀ ਕਿ ਆਪਣੇ ਸਹੁਰੇ ਘਰੋਂ ਕੁਝ ਕੱਪੜੇ ਤੇ ਸਮਾਨ ਜਿਹੜਾ ਲੈਣ ਜਾ ਰਹੀ ਹਾਂ, ਪਰ ਉਹ ਗੁਰਮੀਤ ਸਿੰਘ ਦੇ ਨਾਲ ਜਿਹੜੇ ਇੱਥੇ ਸ਼ੇਰਾਂ ਵਾਲਾ ਗੇਟ ਦੇ ਅੰਦਰ ਹੋਟਲ ਖੁੱਲਰ ਦੇ ਵਿੱਚ ਆ ਕੇ ਉਹਨਾਂ ਨੇ ਕਮਰਾ ਲਿਆ ਸੀ, ਜਿੱਥੇ ਮਿਤੀ ਚੌਦਾਂ ਪੰਦਰਾਂ ਦੀ ਦਰਮਿਆਨੀ ਰਾਤ ਨੂੰ ਗੁਰਮੀਤ ਸਿੰਘ ਵੱਲੋਂ ਜਿਹੜਾ ਗਲਾ ਘੁੱਟ ਕੇ ਵੀਰਪਾਲ ਕੌਰ ਦਾ ਕਤਲ ਜਿਹੜਾ ਕਰ ਦਿੱਤਾ ਗਿਆ ਤੇ ਆਪ ਫਰਾਰ ਹੋ ਗਿਆ, ਜਿਸ ਦੇ ਸੰਬੰਧ ਵਿੱਚ ਮੁਕੱਦਮਾ ਜਿਹੜਾ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀਐਨਐਸ ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਜਿਹੜਾ ਗੁਰ- ਗੁਰਮੀਤ ਸਿੰਘ ਦੇ ਖਿਲਾਫ ਕੀਤਾ ਗਿਆ। ਦੋਸ਼ੀ ਦੀ ਗ੍ਰਿਫਤਾਰੀ ਲਈ ਜਿਹੜੇ ਰੇਡ ਕੀਤੇ ਜਾ ਰਹੇ, ਜਲਦੀ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇਗਾ ਜੀ।
ਸਰ, ਕਿੰਨੀ ਉਮਰ ਸੀਗੀ?
ਅ, ਵੀਰਪਾਲ ਕੌਰ ਦੀ ਉਮਰ ਕਰੀਬ ਤੀਹ ਸਾਲ ਹੈ ਜੀ।
ਸਰ, ਕਿੰਨਾ ਚਿਰ ਹੋ ਗਿਆ ਸੀ ਸ਼ਾਦੀ ਨੂੰ ਉਹਨਾਂ ਦੇ?
ਅ, ਵੀਰਪਾਲ ਕੌਰ ਦੀ ਸ਼ਾਦੀ ਨੂੰ ਕਰੀਬ ਸੱਤ ਅੱਠ ਸਾਲ ਦਾ ਅਰਸਾ ਜਿਹੜਾ ਹੋ ਗਿਆ ਹੈ।
ਤੇ ਆਪਣੇ ਪਤੀ ਤੋਂ ਕਿੰਨਾ ਕੁ ਚਿਰ ਹੋ ਗਿਆ ਵੱਖਰੀ ਰਹਿ ਰਹੀ ਸੀ?
ਇਹ ਕਰੀਬ ਚਾਰ ਪੰਜ ਮਹੀਨੇ ਤੋਂ ਜਿਹੜਾ ਆਪਣੇ ਪੇਕੇ ਘਰ ਰਹਿ ਰਹੀ ਸੀ।